ਤਿੰਨੇ ਹੀ ਦਿਖਾਊਂਗਾ, ਤਿੰਨੇ ਹੀ। ਆ ਮੂੰਹ ਦਿਖਾ ਇੱਧਰ ਤਾਂ ਚੱਕ। ਕਿਹੜਾ ਪਿੰਡ ਤੇਰਾ? ਪੁੱਛ ਨੂੰ ਪਿੰਡ ਕਿਹੜਾ ਗਾ ਤੇਰਾ ਓਏ? ਹੈ ਭੁੱਖਿਆਂ ਲਈ ਤੇਰਾ ਹੈ? ਬੋਲ ਪਾ।
ਤੇਰਾ ਕੀ ਨਾ? ਗਗਨਦੀਪ। ਤੇਰੇ ਪਿਓ ਦਾ?
ਕੀ ਕਰਦੇ ਸੀ?
ਅੱਛਾ, ਅੱਜ ਕੀ ਕਰਦੀ ਵੱਡੀ ਰੋਡ, ਹਾਈਵੇ ਰੋਡ ਤੇ ਡੱਬ ਵਾਲੀ ਤੇ?
ਬਈ ਮੈਂ ਇਹਨਾਂ ਮੁੰਡਾ ਨਾਲ।
ਇੰਨਾ ਦਾ ਮੁੰਡਾ ਕਿ ਚਿੱਟਾ ਲਾਉਣਾ ਨਾ ਤੂੰ?
ਤਾਂ ਹੈਗਾ ਬਈ।
ਚਿੱਟਾ ਲਾਉਣਾ ਨਾ?
ਸਹੀ ਸਹੀ ਦੱਸ ਦੇ।
ਚਿੱਟਾ ਲਾਉਣਾ ਨਾ ਤੂੰ?
ਲੁੱਟਿਆ ਕਿਹਨੂੰ ਆ?
ਅੱਛਾ, ਪਹਿਲਾਂ ਉੱਥੇ ਪ- ਗੱਡੀ ਕਿਉਂ ਚਲਾਉਣਾ ਤੂੰ?
ਬਈ ਗੱਡੀ ਚਲਾਉਣਾ।
ਦਸ ਹਜ਼ਾਰ ਰੁਪਇਆ ਲੁੱਟਿਆ। ਲਾਈ ਲਾਈ ਇਹਦੇ ਚਾਰ ਲਾਈ।
ਕਿਹੜੇ ਕਿਹੜੇ ਸੀ ਪਹਿਲਾਂ?
ਵਰਨਾ ਜੀ।
ਹੈ?
ਵਰਨਾ ਹੋਂਡਾ।
ਬੰਦੇ ਕਿਹੜੇ ਕਿਹੜੇ ਸੀ?
ਬੰਦਾ ਇੱਕ ਸੀਗਾ ਜੀ ਵਿੱਕੀ ਗੁੱਕੀ ਗੁੱਕੀ ਮਹਿਤੇ ਦਾ, ਇੱਕ ਬਿੱਲਾ ਸ਼ੇਰਗੜ੍ਹ ਦਾ, ਇੱਕ ਲੱਡੂ ਦੁੰਨੇ ਵਾਲੇ ਦਾ ਮੇਰੇ ਪਿੰਡ ਦੇ।
ਹੈ, ਤੇ ਪੰਜਵਾਂ?
ਪੰਜਵਾਂ ਹੈ ਨਹੀਂ, ਚਾਰ ਹੀ ਸੀਗੇ।
ਕਿੰਨੇ ਗੱਡੀ ਕਿਹੜੀ ਸੀ?
ਤੂੰ ਸੀ ਨਹੀਂ?
ਕਿਵੇਂ? ਕਾਲੇ ਰੰਗ ਦੀ।
ਜਿਹੜੇ ਕੋਲੇ ਪਿਸਤੌਲ ਸੀ?
ਨਹੀਂ, ਪਿਸਤੌਲ
ਅਸਲਾ ਕੀ ਕੀ ਸੀਗਾ?
ਖੜਦਾ ਖੜਦਾ। ਤੇ ਤੂੰ ਲੁੱਟਦੇ ਕੀ?
ਤੂੰ ਕੀ ਸੀਗਾ?
ਲੁੱਟਦੇ ਉਹ ਲੁੱਟਦੇ, ਮੈਂ ਗੱਡੀ 'ਚ ਬੈਠਾ ਸੀ।
ਨਹੀਂ, ਕੀ ਕੀ ਲੁੱਟਿਆ ਸੀ?
ਕਿਹਦੇ ਕੋਲੇ ਆ ਸਾਡੇ ਕੰਨੀ ਪਿਸਤੌਲ ਹੈ ਨਹੀਂ ਸੀ ਕਿਸੇ
ਪਿਸਤੌਲ? ਕਿਹਦੇ ਕੋਲੇ?
ਤੇ ਤੂੰ ਕਾਹਦੀ ਖਾਤਰ ਸੀ?
ਥੱਲੇ ਥੱਲੇ
ਥੱਲੇ ਬਹਿ ਕੇ ਗੱਲ ਕਰ, ਮੁੰਡੇ ਪੱਟ ਦਾਂਗੇ।
ਹੈ ਨਹੀਂ ਸੀਗਾ ਜੀ।
ਹੈਂ?
ਫੈਰ ਹੀ ਸਾਡੇ ਕੋਲ ਹੈ ਹੀ ਨਹੀਂ ਸੀਗਾ ਜੀ, ਗੱਡੀ ਤੁਸੀਂ ਸਾਰੀ ਤਲਾਸ਼ੀ ਕਰ ਲਓ ਜੀ, ਹੈ ਹੀ ਨਹੀਂ ਸੀਗਾ ਜੀ।
ਠੀਕ ਹੈ, ਨਹੀਂ ਉਹ ਗੱਡੀ ਦੇ ਵਿੱਚ ਕੀ ਕੀ ਸੀਗਾ ਤੁਹਾਡੇ ਕੋਲੇ? ਸੰਦ ਕੀ ਸੀ?
ਗਲਾਸਾਂ ਸੀਗਾ ਤੇ ਇੱਕ ਕਿਰਪਾਨ ਸੀਗੀ।
ਦੁਬਾਰੇ ਦੱਸੀ।
ਕਿੰਨੇ ਬੰਦੇ ਲੁੱਟੇ ਆ ਤੁਸੀਂ?
ਜੱਗੀ ਮਾੜਾ ਵੀਡੀਓ ਬਣਾਈ ਜਾਂਦਾ ਬਾਈ
ਵੀਡੀਓ ਦਾ ਬਣਾ ਲਗੇ।
ਜੋਧਪੁਰ ਤੁਸੀਂ ਲੁੱਟਿਆ ਕੱਲ?
ਦਾ ਮੁੰਡਾ ਹੈ ਦੁਨੀਆ ਵਾਲਿਓ ਨਹੀਂ ਬੋਲ ਕੇ ਦੱਸ ਵੀ
ਹਾਂਜੀ।
ਨਹੀਂ, ਲੁੱਟ ਖੋ ਕਰਦੇ ਸੀ ਕਿ ਨਹੀਂ ਕਰਦੇ ਸੀ?
ਇੱਕ ਅੱਜ ਹੀ ਕੀਤੀ ਸੀਗੀ।
ਇੱਧਰ ਬੋਲ ਕੇ ਦੱਸ, ਇੱਧਰ ਇੱਧਰ ਬੋਲ ਕੇ ਦੱਸ, ਲੁੱਟ ਖੋਹ ਕਰਦਾ?
ਗੱਡੀ ਦੇ ਨੰਬਰ ਚੇਪੀਆਂ ਪੱਟੀਆਂ ਕੀ ਲਾਇਆ ਸੀ ਗੱਡੀ ਦੇ ਨੰਬਰ ਤੇ?
ਚਹਿਲਾਂ ਦਾ ਮੁੰਡਾ ਦੁੰਨੇ ਨੂੰ।
ਚੇਪੀਆਂ ਕਿਉਂ ਲਾਈਆਂ ਸੀ?
ਪਤਾ ਨਹੀਂ, ਉਹਨਾਂ ਹੀ ਲਾਈਆਂ ਸੀਗੀਆਂ ਸ਼ੁਰੂ ਤੋਂ।
ਇੱਕ ਇਹਨੂੰ ਪੁੱਛ, ਚਹਿਲਾਂ ਦਾ ਮੁੰਡਾ, ਚਹਿਲਾਂ ਦਾ ਮੁੰਡਾ ਤੂੰ?
ਹਾਂਜੀ ਹਾਂਜੀ।
ਕਿਹੜੇ ਚਹਿਲ ਦਾ ਮੁੰਡਾ? ਨਾਂ ਦੱਸ ਤੇਰੇ ਨਾਂ, ਦਾਦੇ ਦਾ, ਤੇਰੇ ਪਿਓ ਦਾ।
ਸਰਜੀਤ ਜੀ।
ਤੇਰੇ ਦਾਦੇ ਦਾ?
ਵੀਰ ਸਿੰਘ ਜੀ।
ਵੀਰ ਸਿੰਘ ਜੀ। ਛਾਪ ਪਾਉਣਾ ਤੂੰ ਆਪਦੇ ਪਿਓ ਦੇ ਮਾਂ ਦੇ, ਹਨਾ?
ਕਿੰਨੇ ਪੈਸੇ ਦਿੰਦੇ? ਗਲਤੀ ਹੋ ਗਈ, ਮੈਂ ਤਾਂ ਉਹ ਲਾ ਕੇ ਲੈ ਗਈ ਮੈਂ ਤਾਂ।
ਆਪਾਂ ਚਿੱਟੀਆਂ ਜਾਣੀਆਂ ਦੇ ਪਿਓ ਤੋਂ।
ਨਹੀਂ, ਗੱਲ ਸੁਣੋ ਜੀ ਇੱਕ।
ਚੱਲ ਬੈਠ ਗੱਡੀ 'ਚ।
ਇਹ ਵਾਰਦਾਤ ਜਿਹੜੀ ਹੈਗੀ ਹੈ ਥਾਣਾ ਆਨੰਦਗੜ੍ਹ ਦੇ ਨਾਲ ਸੰਬੰਧਿਤ ਹੈ। ਇਹ ਬਾਰਾਂ ਤਰੀਕ ਨੂੰ ਰਾਮਪਾਲ ਜਿਹੜਾ ਹੈਗਾ ਵਿਅਕਤੀ, ਜੋ ਬਾਜਕ ਪਿੰਡ ਦਾ ਰਹਿਣ ਵਾਲਾ, ਆਪਣੇ ਚਾਚੇ ਦੇ ਲੜਕੇ ਦੇ ਨਾਲ ਬਠਿੰਡਾ ਆਇਆ ਸੀਗਾ। ਸ਼ਾਮ ਨੂੰ ਜਦੋਂ ਇਹ ਬਠਿੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਆਨੰਦਗੜ੍ਹ ਥਾਣੇ ਤੋਂ ਅੱਗੇ ਜਾ ਕੇ ਬੱਸ ਅੱਡੇ ਦੇ ਨੇੜੇ ਜਦੋਂ ਇਹ ਪਹੁੰਚਿਆ ਤਾਂ ਇੱਕ ਹੋਂਡਾ ਸਿਟੀ ਗੱਡੀ ਆਉਂਦੀ ਹੈ। ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ। ਉਹਨਾਂ ਕੋਲ ਵੈਪਨ ਸੀਗੇ, ਤੇਜ਼ਧਾਰ ਹਥਿਆਰ, ਗੰਡਾਸੇ ਸੀਗੇ, ਤਲਵਾਰਾਂ ਸੀਗੀਆਂ। ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ ਅ ਦੋ ਹਜ਼ਾਰ ਰੁਪਏ ਸੀਗੇ, ਉਹ ਖੋਹ ਲਏ ਤੇ ਉੱਥੋਂ ਜਿਹੜੇ ਹੈਗੀ ਹੈ ਸਨ- ਅਹ ਖੋਹਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧ ਵਿੱਚ ਸਾਡੀ ਅਹ, ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗਠਿਤ ਕੀਤੀਆਂ ਗਈਆਂ ਸੀਗੀਆਂ। ਮੁਕੱਦਮਾ ਸੰਬੰਧੀ ਜਿਹੜੀ ਇਹ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਰੋਬਰੀ, ਤੇ ਬਾਕੀ ਜਿਹੜੇ ਰੋਂਗਫੁਲ ਰਿਸਟ੍ਰੇਂਟ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਮੈਡਮ ਨੀਨਾ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਸਾਡੀ ਟੀਮ ਜਿਹੜੀ ਅ, ਥਾਣਾ ਆਨੰਦਗੜ੍ਹ ਐਸਐਚਓ ਦੇ ਸੁਪਰਵਿਜ਼ਨ 'ਚ ਕੰਮ ਕਰ ਰਹੀ ਸੀਗੀ, ਉਸ ਨੂੰ ਸਫਲਤਾ ਹਾਸਲ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਅ, ਅ, ਹਰਮੇਸ਼, ਹਰਜੀਤ, ਗਗਨਦੀਪ ਤੇ ਬਲਜਿੰਦਰ। ਇਹਨਾਂ ਚਾਰਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ, ਤਲਵਾਰਾਂ ਤੇ ਅ, ਗੰਡਾਸੇ ਤੇ ਅ, ਜਿਹੜੇ ਤ- ਤਲਵਾਰਾਂ ਸੀਗੀਆਂ, ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ। ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਵਿੱਚ ਵਰਤੀ ਸੀਗੀ, ਵਰਨਾ ਗੱਡੀ, ਉਹ ਵੀ ਅਸੀਂ ਜਿਹੜੀ ਹੈਗੀ ਬਰਾਮਦ ਕਰ, ਹੋਂਡਾ ਸਿਟੀ ਗੱਡੀ, ਉਹ ਵੀ ਅਸੀਂ ਬਰਾਮਦ ਕਰ ਲਈ। ਆਪਦੀ ਗੱਡੀ ਹੈਗੀ, ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਹੈਗੀ ਸੀ ਅਹ, ਸਹੀ ਨਹੀਂ ਲਗਾਈ ਹੋਈ ਸੀ। ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਇਹਨਾਂ ਤੇ ਪਹਿਲਾਂ ਵੀ ਪਰਚੇ?
ਪਹਿਲਾਂ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਅਹ, ਗਗਨਦੀਪ, ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਬਲਜਿੰਦਰ, ਉਹਦੇ ਉੱਪਰ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ।
ਜਿਹੜਾ ਵੈਪਨ ਸੀ ਉਹਨਾਂ ਕੋਲ, ਉਹ ਅਸਲੀ ਜਾਂ
ਨਹੀਂ, ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ, ਗੰਡਾਸੇ ਸੀਗੇ, ਅਸਲੀ ਗੰਡਾਸੇ ਤੇ ਅਸਲੀ ਤਲਵਾਰਾਂ ਹੀ ਸੀਗੀ।